ਸੁਣਿਆ ਹੈ ਇਸ ਧਰਤੀ ਤੇ ਇੱਕ ਉਹ ਵੀ ਦੇਸ਼ ਹੈ ਜਿਸ ਅੰਦਰ ਬੱਚੇ ਜੇ ਆਪਣੀ ਮਾਂ ਬੋਲੀ ਬੋਲਣ ਜੁਰਮਾਨਾ ਹੁੰਦਾ। ਕੁਝ ਧਿਰਾਂ ਨੇ ਜਿਹੜੀਆਂ ਕਿਸੇ ਭਾਸ਼ਾ ਨੂੰ ਅੱਗੇ ਲਿਜਾ ਸਕਦੀਆਂ ਜਾਂ ਪਿੱਛੇ ਲਿਜਾ ਸਕਦੀਆਂ। ਜਿਹੜੀ ਸਿੱਖਿਆ ਉਹ 'ਚ ਵਿੱਦਿਆ ਦਾ ਜੋ ਭਾਸ਼ਾਵਾਂ ਪ੍ਰਤੀ ਰਵੱਈਆ ਉਹ ਇੱਕ ਚਾਹੀਦਾ। ਜਿਹੜੀਆਂ ਟੈਕਨੀਕਲ ਟਰਮ ਸੀਗੀਆਂ ਨਾ, ਉਹ ਇੰਨੀਆਂ ਮੁਸ਼ਕਲ ਬਣਾਤੀਆਂ ਗਈਆਂ ਵੀ ਇੰਗਲਿਸ਼ ਦਾ ਸ਼ਬਦ ਲਿਆ, ਉਹਨੂੰ ਸੰਸਕ੍ਰਿਤ ਚੋਂ ਉਹਦਾ ਸਮਰੂਪ ਲੱਭ ਲਿਆ, ਉਹ ਮਤਲਬ ਅੰਗਰੇਜ਼ੀ ਤੋਂ ਵੀ ਮੁਸ਼ਕਲ ਹੋ ਗਿਆ। ਸਾਨੂੰ ਦੋ ਭਾਸ਼ੀ ਹੋਣਾ ਇੱਕ ਤਰ੍ਹਾਂ ਬਹੁਤ ਜ਼ਰੂਰੀ ਆ। ਮੈਂ ਇੱਕ ਤਾਂ ਕਹਿੰਦਾ ਤੁਹਾਨੂੰ ਪੰਜਾਬੀ ਵੀ ਆਵੇ, ਤੁਹਾਨੂੰ ਹਿੰਦੀ ਵੀ ਆਵੇ, ਅੰਗਰੇਜ਼ੀ ਵੀ ਆਵੇ, ਤੁਹਾਨੂੰ ਜਿਹੜਾ ਆਰੰਭ ਹੈ ਉਹ ਪੱਕੇ ਤੌਰ ਤੇ ਮਾਤ ਭਾਸ਼ਾ ਤੋਂ ਕਰਨਾ ਚਾਹੀਦਾ।
ਮਾਤ ਭਾਸ਼ਾ।
ਸਾਡੇ ਵੇਲੇ ਸਾਨੂੰ ਕਿਤਾਬ ਇੱਕ ਮਿਲ ਜੇ ਤੇ ਅਸੀਂ ਕਹਿਣਾ ਸਾਨੂੰ ਸੁਰਗ ਮਿਲ ਗਿਆ। ਅਸੀਂ ਜਾਣੀ ਬਹੁਤੀ ਪੰਜਾਬੀ ਤੇ ਬਹੁਤੀ ਕਵਿਤਾ ਤਾਂ ਅਸੀਂ ਬੁਝਾਰਤਾਂ ਚੋਂ ਸਿੱਖ ਲਈ ਕਿ ਨੀਲੀ ਟੱਲੀ ਚੌਲ ਬੱਧੇ ਦਿਨੇ ਗਵਾਚੇ ਰਾਤੀਂ ਲੱਭੇ।
ਮੇਰੇ ਯਾਰ ਮਰ ਗਏ ਜੋ ਇਸ ਆਸ ਤੇ ਕਿ ਮੈਂ ਉਹਨਾਂ ਦੇ ਦੁੱਖ ਦਾ ਬਣਾਵਾਂਗਾ ਗੀਤ। ਜੇ ਮੈਂ ਕੁਝ ਨਾ ਕਿਹਾ, ਜੇ ਮੈਂ ਚੁੱਪ ਹੀ ਰਿਹਾ, ਬਣ ਕੇ ਰੂਹਾਂ ਸਦਾ ਭਟਕਦੇ ਰਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਸੋ ਇਹਨਾਂ ਅਲਫਾਜ਼ਾਂ ਤੋਂ, ਇਸ ਸ਼ੇਰ ਤੋਂ ਤੁਸੀਂ ਸਮਝ ਗਏ ਹੋਣੇ ਕਿ ਮੈਂ ਕਿਹਨਾਂ ਦੀ ਗੱਲ ਕਰ ਰਿਹਾ। ਮੈਂ ਗੱਲ ਕਰ ਰਿਹਾ ਪੰਜਾਬੀ ਸਾਹਿਤ ਦੇ ਸਿਰਮੌਰ ਸ਼ਾਇਰ ਡਾਕਟਰ surjit patar ਹੋਰਾਂ ਦੀ। ਸਤਿ ਸ਼੍ਰੀ ਅਕਾਲ, ਮੈਂ ਹਾਂ ਤਜਿੰਦਰ ਫਤਿਹਪੁਰ ਤੇ ਤੁਸੀਂ ਦੇਖ ਰਹੇ ਹੋ the unmute. ਸੋ ਅੱਜ ਅਸੀਂ the unmute channel ਤੇ ਇੱਕ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਡਾਕਟਰ surjit patar, ਜਿਨ੍ਹਾਂ ਨਾਲ ਉਹਨਾਂ ਦੀਆਂ ਕਵਿਤਾਵਾਂ ਬਾਰੇ ਔਰ ਖਾਸ ਕਰਕੇ ਪੰਜਾਬੀ ਭਾਸ਼ਾ ਬਾਰੇ, ਕਿਉਂਕਿ ਲੰਮੀ ਜਦੋਜਹਿਦ ਉਹ ਕਰਦੇ ਆ ਰਹੇ ਆ ਪੰਜਾਬੀ ਭਾਸ਼ਾ ਨੂੰ ਬਚਾਉਣ ਲਈ, ਲਗਾਤਾਰ ਉਪਰਾਲੇ ਕਰਦੇ ਆ। ਸੋ ਪੰਜਾਬੀ ਭਾਸ਼ਾ ਨੂੰ ਕਿਹਨਾਂ ਕਿਹਨਾਂ ਚੀਜ਼ਾਂ ਤੋਂ ਖਤਰਾ ਹੈ, ਇਸ ਬਾਬਤ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਹਾਂ ਤਜਿੰਦਰ, ਬਹੁਤ ਬਹੁਤ ਹੈ
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੇਰਾ ਇਹੋ ਹੀ ਸਵਾਲ ਹੈ ਕਿ ਪੰਜਾਬੀ ਭਾਸ਼ਾ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਤੋਂ ਖਤਰਾ ਹੈ ਜਾਂ ਪੰਜਾਬੀ ਭਾਸ਼ਾ ਦਾ ਜਿਹੜਾ ਮੌਜੂਦਾ ਮਿਆਰ ਹੈ ਉਹ ਕਿੱਥੇ ਹੈ?
ਤਜਿੰਦਰ। ਮੈਂ ਮੈਂ ਇਸ ਤੁਹਾਡੀ ਜਿਹੜੀ ਤੁਹਾਡੇ ਸਵਾਲ ਨੂੰ ਇੱਦਾਂ ਸੋਚਦਾ ਵੀ ਵੀ ਪੰਜਾਬੀ ਦੇ ਤੌਖਲੇ ਕਿਹੜੇ ਆ ਤੇ ਆਸਾਂ ਕਿਹੜੀਆਂ ਨੇ ਤੇ ਯੋਜਨਾਵਾਂ ਕੀ ਨੇ।
ਹੂੰ
ਮੈਂ ਪੰਜਾਬੀ ਦੇ ਬਾਰੇ ਜਦੋਂ ਅਸੀਂ ਸੋਚਦੇ ਹਾਂ ਬੈਠ ਕੇ ਤਾਂ ਸਾਨੂੰ ਇਹੀ ਹੁੰਦਾ ਵੀ ਕੀ ਕੀ ਤੌਖਲੇ ਆ ਨਾ, ਕੀ ਕੀ ਸਾਨੂੰ ਖੌਫ ਨੇ ਨਾ, ਜਿਵੇਂ ਮਸਲੇ ਨੇ। ਸੋ ਉਹਦੇ ਬਾਰੇ ਮੈਂ ਅਕਸਰ ਐ ਸੋਚਦਾ ਹੁੰਦਾ ਕਿ ਕੁਝ ਧਿਰਾਂ ਨੇ ਜਿਹੜੀਆਂ ਕਿਸੇ ਭਾਸ਼ਾ ਨੂੰ ਅੱਗੇ ਲਿਜਾ ਸਕਦੀਆਂ ਜਾਂ ਪਿੱਛੇ ਲਿਜਾ ਸਕਦੀਆਂ।
ਉਹ ਧਿਰਾਂ ਗਿਆਰਾਂ ਬਾਰਾਂ ਧਿਰਾਂ ਨੇ ਜਿਹਨੇ 'ਚ ਲੇਖਕ ਹੈ,
ਜੀ, ਹੂੰ
ਲੋਕ ਹੈ, ਗਾਇਕ ਹੈ, ਵਿੱਦਿਅਕ ਅਦਾਰੇ ਆ, ਅਖਬਾਰਾਂ ਨੇ, ਟੈਲੀਵਿਜ਼ਨ ਆ, ਫਿਲਮ ਹੈ, ਰੰਗਮੰਚ ਹੈ, ਫਿਰ ਨਵੀਆਂ ਤਕਨੀਕਾਂ ਨੇ, ਪ੍ਰਕਾਸ਼ਕ ਨੇ, ਧਰਮ ਹੈ।
ਹੂੰ ਹੂੰ
ਸੋ ਇਹ ਧਿਰਾਂ ਕਿਸੇ ਭਾਸ਼ਾ ਨੂੰ ਅੱਗੇ ਲੈ ਕੇ ਜਾਂਦੀਆਂ ਜਾਂ ਉਹਨੂੰ ਉਹਦਾ ਉਹਨੂੰ ਖਤਮ ਕਰਨ 'ਚ ਰੋਲ ਅਦਾ ਕਰਦੀਆਂ। ਸੋ ਪੰਜਾਬੀ ਵਿੱਚ ਇਸ ਲਈ ਮੈਂ ਸਮਝਦਾ ਕਿ ਜਿਹੜੀ ਜਿਹੜੇ ਸਾਨੂੰ ਸਭ ਤੋਂ ਵੱਧ ਜਿਸ ਧਿਰ ਤੋਂ ਅਸੀਂ ਤੌਖਲਾ ਮਹਿਸੂਸ ਕਰਦੇ ਹਾਂ, ਉਹ ਸਾਡੇ ਵਿੱਦਿਅਕ ਅਦਾਰੇ ਆ, ਖਾਸ ਕਰ ਜਿਹੜੇ ਪ੍ਰਾਈਵੇਟ ਵਿੱਦਿਅਕ ਅਦਾਰੇ ਆ, ਕਿ ਉਹਨਾਂ ਦੇ ਵਿੱਚ ਜੋ ਪੰਜਾਬੀ ਦਾ ਸਥਾਨ ਆ ਜਾਂ ਪੰਜਾਬੀ ਦੇ ਪ੍ਰਤੀ ਜੋ ਰਵੱਈਆ, ਉਹ ਮੈਨੂੰ ਲੱਗਦਾ ਹੁੰਦਾ ਕਿ ਉਹ ਬਹੁਤ ਗਲਤ, ਕਿ ਕਈ ਵਾਰੀ ਬੱਚੇ ਘਰੋਂ ਤਾਂ ਪੰਜਾਬੀ ਬੋਲਦੇ ਜਾਂਦੇ ਆ, ਪਰ ਉਹ ਸਕੂਲ ਤੋਂ ਹਿੰਦੀ ਜਾਂ ਅੰਗਰੇਜ਼ੀ ਬੋਲਦੇ ਮੁੜਦੇ ਆ ਨਾ।
ਜਾਂ ਅੰਗਰੇਜ਼ੀ
ਉਹਦਾ ਕਾਰਨ ਇਹੀ ਆ ਕਿ ਜਿੱਦਾਂ ਆਪਾਂ ਸਭ ਨੇ ਸੁਣਦੇ ਹਾਂ ਕਿ ਉਹਨਾਂ ਨੂੰ ਪੰਜਾਬੀ ਬੋਲਣ 'ਤੇ ਜੁਰਮਾਨਾ ਹੁੰਦਾ। ਸੋ ਮੈਂ ਕਦੀ ਯਾਨੀ ਇੱਕ ਕਵਿਤਾ ਵੀ ਸ਼ੁਰੂ ਕੀਤੀ ਸੀ, ਮੈਂ ਲਿਖਿਆ ਸੀ ਵੀ ਸਭ ਕਲ ਕਲ ਕਰਦੀਆਂ ਨਦੀਆਂ ਦਾ, ਸਭ ਚੀਂ ਚੀਂ ਕਰਦੀਆਂ ਚਿੜੀਆਂ ਦਾ, ਸਭ ਸਾਂ ਸਾਂ ਕਰਦੇ ਬਿਰਖਾਂ ਦਾ ਆਪਣਾ ਹੀ ਤਰਾਨਾ ਹੁੰਦਾ ਹੈ, ਪਰ ਸੁਣਿਆ ਹੈ ਇਸ ਧਰਤੀ 'ਤੇ ਇੱਕ ਉਹ ਵੀ ਦੇਸ ਹੈ ਜਿਸ ਅੰਦਰ ਬੱਚੇ ਜੇ ਆਪਣੀ ਮਾਂ ਬੋਲੀ ਬੋਲਣ ਜੁਰਮਾਨਾ ਹੁੰਦਾ, ਕਿ ਉੱਥੇ ਯਾਨੀ ਉਹ ਜਿਹੜੇ ਉਸ ਥਾਂ 'ਤੇ ਅਸੀਂ ਬਹੁਤ ਦੁੱਖ ਮਹਿਸੂਸ ਕਰਦੇ ਹਾਂ ਕਿ ਪੰਜਾਬ ਦੀ ਧਰਤੀ 'ਤੇ ਸਕੂਲ ਬਣੇ ਆ, ਪੰਜਾਬ ਦੇ ਬੱਚੇ ਉੱਥੇ ਪੜ੍ਹਦੇ ਆ, ਪਰ ਪੰਜਾਬੀ ਬੋਲਣ ਦੀ ਮਨਾਹੀ ਆ।
ਜੁਰਮਾਨਾ ਹੁੰਦਾ ਹੈ।
ਸੋ ਕਿ ਇਸ ਤਰ੍ਹਾਂ ਦੀ ਬੇਕਦਰੀ ਵੀ ਜਿਹੜੀ ਕਿ ਮਾਨ ਮਾਨਸਿਕ ਤੌਰ 'ਤੇ ਵੀ ਬਹੁਤ ਗਲਤ ਹੈ ਕਿ ਬੱਚਿਆਂ ਦੇ ਵਿੱਚ ਉਹ ਇੱਕ ਪੰਜਾਬੀ ਪ੍ਰਤੀ ਘਟੀਆਪਨ ਦਾ ਅਹਿਸਾਸ ਪੈਦਾ ਕਰਦੇ ਆ।
ਹੂੰ
ਸੋ ਇੱਕ ਤਾਂ ਪਹਿਲੀ ਗੱਲ ਮੈਂ ਇਹਨੂੰ ਸਮਝਦਾ ਕਿ ਉਸ ਚੀਜ਼ ਨੂੰ ਕਿ ਸਾਡੀ ਜਿਹੜੀ ਸਿੱਖਿਆ ਉਹ ਬੇਸ਼ੱਕ ਪ੍ਰਾਈਵੇਟ ਸਕੂਲ ਹੋਵੇ ਭਾਵੇਂ ਕੋਈ ਪਬਲਿਕ ਜਿਵੇਂ ਸਾਡੇ ਗੌਰਮੈਂਟ ਸਕੂਲ ਆ, ਉਹ 'ਚ ਵਿੱਦਿਆ ਦਾ ਜੋ ਭਾਸ਼ਾਵਾਂ ਪ੍ਰਤੀ ਰਵੱਈਆ ਉਹ ਇੱਕ ਚਾਹੀਦਾ।
ਹੂੰ
ਨਹੀਂ ਤਾਂ ਅਸੀਂ ਦੋ ਤਰ੍ਹਾਂ ਦੇ ਭਾਰਤ, ਦੋ ਤਰ੍ਹਾਂ ਦੇ ਪੰਜਾਬ ਬਣਾ ਲਾਂਗੇ ਕਿ ਇੱਕ ਜਿੱਥੇ ਅੰਗਰੇਜ਼ੀ ਪੜ੍ਹ ਕੇ ਪੜ੍ਹਦੇ ਆ ਬੱਚੇ, ਇੱਕ 'ਚ ਪੰਜਾਬੀ ਪੜ੍ਹਦੇ ਆ। ਤੋ ਫਿਰ ਉਹਦੇ ਨਾਲ ਇੱਕ ਜਿਹੜੀ ਸਾਡੀ ਸਮੁੱਚੀ ਤਰੱਕੀ 'ਚ ਵੀ ਫਰਕ ਪਊਗਾ ਅਤੇ ਜਿਹੜੀ ਮਾਪਿਆਂ ਦੇ ਦਿਲਾਂ 'ਚ ਵੀ ਜਿਹੜਾ ਇੱਕ ਖਦਸ਼ਾ ਕਿ ਆਮ ਤੌਰ 'ਤੇ ਹੁਣ ਇਹ ਕਿ ਇਹ ਕਿਉਂ ਨਹੀਂ ਹੁੰਦਾ। ਕਈ ਵਾਰ ਜਿੱਦਾਂ ਹੁਣ ਮੈਨੂੰ ਯਾਦ ਆ ਕਿ ਮਟਕਾ ਚੌਂਕ 'ਤੇ ਲੇਖਕਾਂ ਨੇ ਧਰਨਾ ਰੱਖਿਆ ਪੰਜਾਬੀ ਲਈ ਕਿ ਪੰਜਾਬੀ ਪਹਿਲੀ ਜਮਾਤ ਤੋਂ ਜਦੋਂ ਅੰਗਰੇਜ਼ੀ ਲਾਈ ਗਈ ਨਾਲ ਪਹਿਲੀ ਤੋਂ, ਅਤੇ ਪਰ ਉਹਦੇ 'ਚ ਕੋਈ ਮਾਤਾ ਪਿਤਾ ਨਹੀਂ ਹਾਜ਼ਰ ਸੀਗਾ
ਹੂੰ
ਕਿ ਮਾਪਿਆਂ ਦੇ ਮਨ 'ਚ ਇੱਛਾ ਆਈ ਹੈ ਕਿ ਸਾਡੇ ਬੱਚੇ ਅੰਗਰੇਜ਼ੀ ਜ਼ਰੂਰ ਪੜ੍ਹਨ, ਔਰ ਉਹਦੇ ਵਿੱਚ ਇੱਕ ਸਮਝ ਲਓ ਉਹਨਾਂ ਦੀ ਉਹ ਸਹੀ ਵੀ ਨੇ, ਕਿਉਂਕਿ ਜਿਹੜੀ ਸਮੁੱਚੀ ਪਾਲਿਸੀ ਆ ਵੱਡੇ ਲੈਵਲ 'ਤੇ ਵੀ, ਜਾਂ ਜਿਹੜੇ ਆਪਾਂ ਕਹਿੰਦੇ ਕਿ ਜਦੋਂ ਟੈਸਟ ਹੁੰਦੇ ਆ, ਐਂਟਰੈਂਸ ਟੈਸਟ, ਉਹ ਬਹੁਤ ਵਾਰੀ ਅੰਗਰੇਜ਼ੀ 'ਚ ਕਿ ਬੱਚੇ ਪੜ੍ਹ ਕੇ ਪੰਜਾਬੀ ਆਉਂਦੇ ਆ, ਲੇਕਿਨ ਉਹ ਬਹੁਤ ਸਾਰੇ ਪਿੰਡਾਂ ਦੇ ਬੱਚੇ ਉੱਥੇ ਦਾਖਲਾ ਹੀ ਨਹੀਂ ਲੈ ਸਕਦੇ। ਸੋ ਵੱਡੀ ਗੱਲ ਤਾਂ ਇਹ ਹੈ ਕਿ ਜਿਹੜੀ ਇੱਕ ਕੌਮੀ ਪੱਧਰ 'ਤੇ ਇੱਕ ਪਾਲਿਸੀ ਜ਼ਰੂਰ ਬਣਨੀ ਚਾਹੀਦੀ ਹੈ। ਜਿਹੜੇ ਸਾਡੇ ਫਿਕਰ ਆ, ਉਹ ਵੈਸੇ ਫਿਕਰ ਇਕੱਲੇ ਸਾਡੇ ਨਹੀਂ ਹੈਗੇ, ਮਰਾਠੀ ਲੋਕ ਵੀ, ਬੰਗਾਲੀ, ਕਿਸੇ ਨੂੰ ਮਿਲ ਲਓ ਤਾਂ ਉਹ ਇਸ ਗੱਲ 'ਚ ਫਿਕਰ ਸੋਚਦੇ ਆ। ਔਰ ਉਹ ਇੱਕ ਪਿੱਛੇ ਜੇ ਕੋਈ ਲਖਨਊ ਸੀ ਕਾਨਫਰੰਸ, ਤਾਂ ਇੱਕ ਇੱਕ ਲੇਖਕ ਆਇਆ, ਉਹਨੇ ਪੁੱਛਿਆ, ਕਾਫੀ ਲੋਕ ਇਕੱਠੇ ਹੋਏ ਸੀ, ਰਾਈਟਰ ਵੀ, ਵੀ ਤੁਹਾਡੇ ਪੋਤੇ ਪੋਤਰੀਆਂ ਜਾਂ ਦੋਹਤੇ ਦੋਹਤੀਆਂ ਕਿਹੜੇ ਸਕੂਲਾਂ 'ਚ ਪੜ੍ਹਦੇ ਆ?
ਹੂੰ
ਅਤੇ ਬਹੁਤਿਆਂ ਨੇ ਕਿਹਾ ਵੀ ਅੰਗਰੇਜ਼ੀ ਸਕੂਲਾਂ 'ਚ ਪੜ੍ਹਦੇ ਆ, ਜਦਕਿ ਉਹ ਸਾਹਿਤ ਦੀ ਇੱਕ ਬੜੀ ਵੱਡੀ ਕਾਨਫਰੰਸ ਸੀ।
ਹੂੰ
ਕਿ ਇੱਕ ਇਹ ਇਹ ਮਤਲਬ ਇਹ ਅਸੀਂ ਚਲਨ ਇਹੋ ਝੁਕਾਅ ਦੇਖ ਰਹੇ ਹਾਂ ਕਿ ਜਿਹਦੇ ਵਿੱਚ ਇਸ ਗੱਲ ਦਾ ਵੀ ਹਿੱਸਾ ਹੈ ਕਿ ਕਿ ਦੁਨੀਆ ਜਿਹੜੀ ਆ ਉਹ ਇੱਕ ਭਾਸ਼ਾ ਦੇ ਸੰਸਾਰ ਵੱਲ ਜਾ ਰਹੀ ਹੈ, ਕਿ ਅੰਗਰੇਜ਼ੀ ਤੋਂ ਸਾਰੇ ਬੰਦੇ ਇੱਦਾਂ ਮਹਿਸੂਸ ਕਰਦੇ ਕਿ ਅੰਗਰੇਜ਼ੀ ਸਾਡੇ ਬੱਚੇ ਨੂੰ ਆਉਣੀ, ਤਾਂ ਮੈਂ ਵੀ ਚਾਹੁੰਦਾ ਵੀ ਆਉਣੀ ਚਾਹੀਦੀ ਹੈ, ਮੈਂ ਵੀ ਚਾਹੁੰਦਾ ਮੇਰੇ ਬੱਚਿਆਂ ਨੂੰ ਅੰਗਰੇਜ਼ੀ ਆਵੇ, ਪਰ ਇਹ ਕਿ ਉਹ ਇੱਕ ਤਰਤੀਬ ਜ਼ਰੂਰ ਠੀਕ ਹੋਣੀ ਚਾਹੀਦੀ ਹੈ ਕਿ ਅਸੀਂ ਸ਼ੁਰੂ ਆਪਣੀ ਮਾਂ ਬੋਲੀ ਤੋਂ ਕਰੀਏ, ਫਿਰ ਅਸੀਂ ਇਹਨੂੰ ਬਹੁਤ ਚੰਗੀ ਤਰ੍ਹਾਂ ਪਹਿਲਾਂ ਮਾਂ ਬੋਲੀ ਵੀ ਪੜ੍ਹਾਈਏ, ਫਿਰ ਉਹ ਤੋਂ ਤੁਸੀਂ ਇਹਨੂੰ ਅੰਗਰੇਜ਼ੀ ਜਾਂ ਕੋਈ ਵੀ ਦੂਸਰੀ ਭਾਸ਼ਾ ਪੜ੍ਹਾਉਣੀ ਹੈ।
ਹੂੰ
ਸੋ ਉਹ ਉਹ ਸਾਡੇ ਜਾਣੀ ਜਿੰਨੇ ਸਿੱਖਿਆ ਸ਼ਾਸਤਰੀ ਆ ਜਾਂ ਮਨੋਵਿਗਿਆਨੀ, ਉਹ ਵੀ ਇਹ ਗੱਲ ਕਹਿੰਦੇ ਆ ਕਿ ਜਿਹੜੇ ਬੱਚੇ ਆਪਣੀ ਮਾਂ ਬੋਲੀ ਤੋਂ ਸ਼ੁਰੂ ਕਰਨਗੇ ਉਹ ਵਧੇਰੇ ਮੌਲਿਕ ਹੋਣਗੇ,
ਕੋਈ ਹੋਰ ਭਾਸ਼ਾਵਾਂ ਸਿੱਖਣ 'ਚ।
ਹਾਂ, ਮਤਲਬ ਉਹ ਉਂਝ ਵੀ ਮਤਲਬ ਉਹਨਾਂ ਦੀ ਸੋਚ ਮੌਲਿਕ ਹੋਏਗੀ। ਜਿੱਦਾਂ ਉਹਨੇ ਕਿਹਾ ਵੀ ਅਸੀਂ ਸਾਇੰਸ 'ਚ ਵੀ ਤਰੱਕੀ ਤਾਂ ਹੀ ਕਰਾਂਗੇ ਜੇ ਅਸੀਂ ਪੰਜਾਬੀ 'ਚ ਸਾਇੰਸ ਪੜ੍ਹਾਂਗੇ, ਕਿਉਂਕਿ ਉਹ ਕਹਿੰਦੇ ਹੁਣ ਬੱਚੇ ਸਾਡੇ ਯਾਦ ਕਰਦੇ ਆ, ਜਾਣੀ ਕਿਤਾਬ ਤੋਂ ਯਾਦ ਕੀਤਾ, ਪੇਪਰਾਂ 'ਤੇ ਲਿਖਿਆ, ਉਹ ਅੰਦਰ ਨਹੀਂ ਠਹਿਰੀ, ਉਹ ਮਤਲਬ ਸਾਇੰਸ ਤੁਹਾਡੇ ਅੰਦਰ ਕਿਤੇ ਠਹਿਰੀ ਨਹੀਂ, ਉਹ ਇੱਕ ਚੈਨਲ ਰਾਹੀਂ ਦੂਏ ਚੈਨਲ 'ਚ ਪਹੁੰਚ ਗਈ।
ਹੂੰ ਹੂੰ ਹੂੰ
ਸੋ ਪਰ ਜੇ ਉਹ ਗੱਲ ਉਹਨਾਂ ਨੇ ਪੰਜਾਬੀ 'ਚ ਪੜ੍ਹੀ ਹੋਵੇ ਸਮਝ ਕੇ, ਤਾਂ ਫਿਰ ਉਹ ਉਹਨਾਂ ਨੂੰ ਉਹਨਾਂ ਦੀ ਇੱਕ ਸੋਚ ਦਾ ਹਿੱਸਾ ਬਣੂਗੀ।
ਹੂੰ
ਸੋ ਇਹਦੀ ਸਾਹਿਤ 'ਚ ਹੈ ਕਿ ਜਿਹੜੀ ਜਦੋਂ ਆਪਾਂ ਜਿਹੜੇ ਬੰਦੇ ਪੰਜਾਬੀ 'ਚ ਪੜ੍ਹਨਗੇ ਜਾਂ ਆਪਣੀ ਮਾਂ ਬੋਲੀ 'ਚ ਕਿਤੇ ਵੀ, ਉਹਨਾਂ 'ਚ ਮੌਲਿਕ ਹੋਣ ਦੇ ਔਰ ਆਪਣੀ ਧਰਤੀ ਨਾਲ ਵੱਧ ਜੁੜੇ ਰਹਿਣ ਦੇ ਆਸਾਰ ਹੁੰਦੇ ਆ।
ਅਸਾਰ ਵੱਧ ਜਾਂਦੇ।
ਸੋ ਇਹ ਜਿਹੜੀਆਂ ਗੱਲਾਂ ਨੇ ਬੁਨਿਆਦੀ ਤੌਰ 'ਤੇ, ਜਾਂ ਬਾਕੀ ਹੁਣ ਕਈ ਆਪਾਂ ਜਿਵੇਂ ਅਦਾਲਤਾਂ ਦੀ ਭਾਸ਼ਾ 'ਚ ਵੀ ਇਸ ਕੋਲੋਂ ਮਾੜਾ ਹਾਲ ਹੈ ਕਿ ਜਿਹਦਾ ਮੁਕੱਦਮਾ ਲੜਿਆ ਉਹਨੂੰ ਪਤਾ ਨਹੀਂ ਇਹ ਮੇਰੇ ਬਾਰੇ ਕੀ ਗੱਲਾਂ ਕਰ ਰਹੇ ਆ ਨਾ, ਕਿ ਉਹ ਜਾਂ ਜਿਹੜੀ ਕੋਈ ਜੱਜ ਦੀ ਜੱਜਮੈਂਟ ਆ ਉਹ ਅੰਗਰੇਜ਼ੀ ਵਿੱਚ ਹੈ ਨਾ।
ਹੂੰ
ਸੋ ਇਹ ਸਾਰੀਆਂ ਗੱਲਾਂ ਦੂਰ ਕਰਨ ਵਾਲੀਆਂ, ਇਹਨੂੰ ਮਤਲਬ ਕਰਨ ਲਈ ਸਰਕਾਰ ਹੀ ਵੱਡਾ ਰੋਲ ਪਲੇ ਕਰ ਸਕਦੀ ਹੈ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਮਾਤ ਭਾਸ਼ਾ ਬਹੁਤ ਜ਼ਰੂਰੀ ਹੈ ਬੱਚਿਆਂ ਲਈ, ਜਿਹੜੀ ਮੁੱਢਲੀ ਸਿੱਖਿਆ ਉਹ ਮਾਤ ਭਾਸ਼ਾ 'ਚ ਹੋਣੀ ਚਾਹੀਦੀ ਹੈ, ਉਹਨਾਂ ਦੀ ਮਾਂ ਬੋਲੀ ਮਾਤ ਭਾਸ਼ਾ ਕੋਈ ਵੀ ਹੋਵੇ। ਪਰ ਇਸ ਗੱਲ ਨਾਲ ਤੁਸੀਂ ਸਹਿਮਤ ਹੋ ਕਿ ਸਾਡੇ ਬੱਚਿਆਂ ਨੂੰ ਸਮੇਂ ਦਾ ਹਾਨੀ ਹੋਣ ਲਈ ਉਹਨਾਂ ਨੂੰ ਮਾਤ ਭਾਸ਼ਾ ਦੇ ਨਾਲ ਨਾਲ ਹੋਰਨਾਂ ਭਾਸ਼ਾਵਾਂ ਦਾ ਗਿਆਨ ਵੀ ਹੋਣਾ ਜ਼ਰੂਰੀ ਹੈ? ਜਿਵੇਂ ਇੱਕ ਐਗਜ਼ਾਮਪਲ ਦੇ ਤੌਰ 'ਤੇ ਸਾਡਾ ਕਿਸਾਨੀ ਧਰਨਾ ਚੱਲ ਰਿਹਾ, ਤਾਂ ਉੱਥੇ ਸਾਨੂੰ ਜਿੰਨੇ ਵੀ ਉੱਥੇ ਸਾਡੇ ਆਗੂ ਨੇ, ਉਦੋਂ ਜਦੋਂ ਸਟਾਰਟ ਹੋਇਆ ਇਹ ਧਰਨਾ, ਕਿਉਂਕਿ ਕੁਛ ਕੁ ਇੱਕ ਪਾਸੜ ਮੀਡੀਆ ਵੱਲੋਂ ਇਸ ਤਰ੍ਹਾਂ ਦੀਆਂ ਖਬਰਾਂ ਫੈਲਾਈਆਂ ਜਾ ਰਹੀਆਂ ਸੀ ਕਿ ਇਹ ਵੱਖਵਾਦੀ ਨੇ ਜਾਂ ਇਹ ਖਾਲਿਸਤਾਨੀ ਬੈਠੇ ਨੇ ਜਾਂ ਹੋਰ ਬੈਠੇ ਨੇ। ਸੋ ਉਦੋਂ ਫਿਰ ਇੱਕ ਅਪੀਲ ਕੀਤੀ ਗਈ ਸੀ ਕਿ ਜਿਹੜਾ ਕਿਸਾਨਾਂ ਦੇ ਪੱਖ ਦਾ ਕੁਛ ਵੀ ਸਾਹਿਤ ਲਿਖਿਆ ਜਾਂਦਾ ਜਾਂ ਕੁਛ ਵੀ ਕਿਸਾਨੀ ਪੱਖੀ ਲਿਖਿਆ ਜਾਂਦਾ, ਉਹਨੂੰ ਹੋਰਨਾਂ ਭਾਸ਼ਾਵਾਂ 'ਚ ਜ਼ਰੂਰ, ਜਿਹਨੂੰ ਜਿਹੜੀ ਭਾਸ਼ਾ ਆਉਂਦੀ ਹੈ ਉਹਦੇ 'ਚ ਜ਼ਰੂਰ ਉਹਦਾ ਤਰਜਮਾ ਜਿਹੜਾ ਉਹ ਕੀਤਾ ਜਾਵੇ, ਅੰਗਰੇਜ਼ੀ 'ਚ ਵੀ, ਹਿੰਦੀ 'ਚ ਵੀ, ਹੋਰਨਾਂ ਭਾਸ਼ਾਵਾਂ 'ਚ ਵੀ, ਤਾਂ ਕਿ ਸਾਡੀ ਗੱਲ ਦੇਸ਼ ਦੇ ਲੋਕਾਂ ਤੱਕ ਜਾਵੇ। ਸੋ ਸਾਨੂੰ ਹੋਰਨਾਂ ਭਾਸ਼ਾਵਾਂ ਦਾ ਵੀ ਗਿਆਨ ਹੋਣਾ ਜ਼ਰੂਰੀ ਹੈ ਜਾਂ ਨਹੀਂ?
ਬਹੁਤ ਜ਼ਰੂਰੀ ਹੈ। ਜਿੱਦਾਂ ਆਪਾਂ ਜੇ ਸੋਚੀਏ ਤਾਂ ਮਤਲਬ ਟੈਗੋਰ, ਗੁਰੂਦੇਵ ਟੈਗੋਰ ਨੇ ਗੀਤਾਂਜਲੀ ਬੰਗਾਲੀ 'ਚ ਲਿਖੀ, ਪਰ ਫਿਰ ਉਹਦਾ ਆਪੇ ਹੀ ਅੰਗਰੇਜ਼ੀ ਅਨੁਵਾਦ ਕੀਤਾ।
ਹੂੰ ਹੂੰ
ਹੁਣ ਜੇ ਉਹ ਅੰਗਰੇਜ਼ੀ ਅਨੁਵਾਦ ਨਹੀਂ ਹੁੰਦਾ ਤਾਂ ਸ਼ਾਇਦ ਉਹ ਕਦੇ ਕੰਸੀਡਰ ਨਾ ਹੁੰਦੀ ਕਿ ਵੀ ਨੋਬਲ ਪ੍ਰਾਈਜ਼ ਲਈ। ਸੋ ਆਉਣੀ ਤਾਂ ਬਹੁਤ ਜ਼ਰੂਰੀ ਹੈ ਦੂਜੀ ਭਾਸ਼ਾ ਵੀ ਸਰ, ਕਿ ਹੁਣ ਜਿਹੜਾ ਜਿਹੜਾ ਹੁਣ ਯੁੱਗ ਆ, ਸਾਨੂੰ ਦੋ ਭਾਸ਼ੀ ਹੋਣਾ ਇੱਕ ਤਰ੍ਹਾਂ ਬਹੁਤ ਜ਼ਰੂਰੀ ਆ।
ਹੂੰ
ਅੱਵਲ ਤਾਂ ਅਸੀਂ ਯਾਨੀ ਬਹੁ ਭਾਸ਼ੀ ਵੀ ਹੋ ਸਕਦੇ ਹਾਂ, ਲੇਕਿਨ ਦੋ ਭਾਸ਼ੀ ਹੋਣਾ ਬਹੁਤ ਜ਼ਰੂਰੀ ਹੈ ਕਿ ਸਾਨੂੰ, ਮੈਂ ਇੱਕ ਤਾਂ ਕਹਿੰਦਾ ਤੁਹਾਨੂੰ ਪੰਜਾਬੀ ਵੀ ਆਵੇ, ਤੁਹਾਨੂੰ ਹਿੰਦੀ ਵੀ ਆਵੇ, ਅੰਗਰੇਜ਼ੀ ਵੀ ਆਵੇ, ਕਿ ਇਸ ਤਰ੍ਹਾਂ ਤੁਸੀਂ ਚੱਲੋ ਲੈ ਕੇ ਸਾਰਾ, ਪਰ ਉਹਨਾਂ ਭਾਸ਼ਾਵਾਂ ਦੀ ਤਰਤੀਬ ਜ਼ਰੂਰ ਠੀਕ ਕੀਤੀ ਜਾਣੀ ਚਾਹੀਦੀ ਹੈ।
ਬਹੁਤ ਭਾਸ਼ਾਵਾਂ।
ਕਿ ਤੁਸੀਂ ਸੋਚੋ ਕਿ ਜੇ ਮਤਲਬ ਅਸੀਂ ਉਹਦੀ ਤਰਤੀਬ ਨਹੀਂ ਠੀਕ ਕਰਾਂਗੇ, ਫਿਰ ਬਹੁਤੇ ਬੰਦੇ ਕਹਿਣਗੇ ਕਿ ਚਲੋ ਪੰਜਾਬੀ ਪੜ੍ਹਨ ਦੀ ਕੀ ਜ਼ਰੂਰਤ ਹੈ, ਵੀ ਆਪਾਂ ਨੂੰ ਪੰਜਾਬੀ ਤਾਂ ਆ ਹੀ ਜਾਣੀ ਆ। ਹੁਣ ਬਹੁਤੇ ਬੰਦੇ ਇੱਦਾਂ ਸੋਚਦੇ ਕਿ ਪੰਜਾਬੀ ਅਸੀਂ ਇੱਥੇ ਰਹਿੰਦੇ, ਸਾਨੂੰ ਪੰਜਾਬੀ ਆ ਹੀ ਜਾਣੀ ਆ, ਅਤੇ ਉਹ ਸਿਰਫ ਇੱਕ ਬਹੁਤ ਸੀਮਿਤ ਪੰਜਾਬੀ ਜਾਣਦੇ ਆ, ਉਹਨਾਂ ਦੀ ਸ਼ਬਦਾਵਲੀ ਵੀ ਕੁਛ ਸ਼ਬਦਾਂ ਤੱਕ ਸੀਮਿਤ ਹੋ ਗਈ। ਪਰ ਵੱਡੀ ਗੱਲ ਇਹ ਹੈ ਕਿ ਜਦ ਤੱਕ ਅਸੀਂ ਪੰਜਾਬੀ ਵਿੱਚ ਸੋਚਦੇ ਨਹੀਂ,
ਹੂੰ
ਕਿ ਪੰਜਾਬੀ ਵਿੱਚ ਅਸੀਂ ਸਾਇੰਸ ਆਪ ਨਹੀਂ ਲਿਖਦੇ, ਅਸੀਂ ਅਨੁਵਾਦ ਕਰਦੇ ਹਾਂ ਕਿ ਲਿਖੀ ਹੋਈ ਸਾਇੰਸ ਦਾ ਤੁਸੀਂ ਪੰਜਾਬੀ 'ਚ ਅਨੁਵਾਦ, ਜਦੋਂ ਸਾਡੇ ਅਸੀਂ ਆਪ ਉਹਨੂੰ ਪੰਜਾਬੀ 'ਚ ਲਿਖਾਂਗੇ ਤੋ ਤਾਂ ਉਹਦੇ ਵਿੱਚ ਯਾਨੀ ਸਾਡੀ ਮੌਲਿਕਤਾ ਆਊਗੀ। ਦੂਜੀ ਇੱਕ ਥੋੜ੍ਹੀ ਗਲਤੀ ਇੱਦਾਂ ਹੋਈ ਹੈ ਮੈਂ ਸਮਝਦਾ, ਜਿਹੜੀ ਕਿਸੇ ਵੇਲੇ ਯਾਨੀ ਮਾਧਿਅਮ ਪੰਜਾਬੀ ਸ਼ੁਰੂ ਕੀਤਾ ਗਿਆ, ਮਤਲਬ ਅੰਗਰੇਜ਼ੀ, ਕਿ ਉਦੋਂ ਜਿਹੜੀਆਂ ਟੈਕਨੀਕਲ ਟਰਮ ਸੀਗੀਆਂ ਨਾ, ਉਹ ਇੰਨੀਆਂ ਮੁਸ਼ਕਲ ਬਣਾ ਦਿੱਤੀਆਂ ਗਈਆਂ ਕਿ ਜਿਹੜੀਆਂ ਸਾਡੀ ਭਾਸ਼ਾ 'ਚ ਬਣੀਆਂ ਉਹ ਸੰਸਕ੍ਰਿਤ ਤੋਂ ਬਣ ਗਈਆਂ। ਵੀ ਇੰਗਲਿਸ਼ ਦਾ ਸ਼ਬਦ ਲਿਆ, ਉਹਨੂੰ ਸੰਸਕ੍ਰਿਤ 'ਚੋਂ ਉਹਦਾ ਸਮਰੂਪ ਲੱਭ ਲਿਆ ਤੇ ਉਹਨੂੰ ਪੰਜਾਬੀ ਲਿਖਤਾ, ਉਹ ਮਤਲਬ ਅੰਗਰੇਜ਼ੀ ਤੋਂ ਵੀ ਮੁਸ਼ਕਲ ਹੋ ਗਿਆ। ਸੋ ਉੱਥੇ ਵੀ ਕੰਮ ਕਰਨ ਦੀ ਜ਼ਰੂਰਤ ਹੈ। ਔਰ ਤੁਹਾਡੀ ਇਹ ਗੱਲ ਬਿਲਕੁਲ, ਯਾਨੀ ਇਸ ਗੱਲ ਨਾਲ ਕੋਈ ਆਪਾਂ ਸੋਚੀਏ ਕਿ ਜਿੱਦਾਂ ਸਾਡੇ ਕੋਈ ਭਾਸ਼ਾ ਪ੍ਰਤੀ ਸਾਡੇ ਮਨਾਂ 'ਚ ਕੋਈ ਗੁੰਝਲ ਨਹੀਂ ਹੈ। ਆਪਾਂ ਕਹਿੰਦੇ ਗੁਰੂ ਗੋਬਿੰਦ ਸਿੰਘ ਉਹਨਾਂ ਨੇ ਚਾਰ ਭਾਸ਼ਾਵਾਂ 'ਚ ਲਿਖਿਆ ਹੈ ਨਾ, ਕਿ ਉਹਨਾਂ ਨੇ ਬ੍ਰਜ ਬ੍ਰਜ ਵਿੱਚ ਵੀ ਲਿਖਿਆ, ਉਹਨਾਂ ਨੇ ਪਰਸ਼ੀਅਨ ਵਿੱਚ ਵੀ ਲਿਖਿਆ, ਉਹਨਾਂ ਨੇ ਪੰਜਾਬੀ ਵਿੱਚ ਵੀ ਲਿਖਿਆ, ਉਹਨਾਂ ਨੇ ਦੇਵਨਾਗਰੀ ਸੰਸਕ੍ਰਿਤ ਵਿੱਚ ਵੀ ਲਿਖਿਆ।
ਹੂੰ
ਸੋ ਕੋਈ ਭਾਸ਼ਾ ਪ੍ਰਤੀ ਇਹੋ ਜਿਹੀ ਗੁੰਝਲ ਨਹੀਂ ਹੈ। ਪਰ ਇਹ ਕਿ ਜਿਹੜੀ ਸਭ ਤੋਂ ਵੱਡੀ ਗੱਲ ਇਹੀ ਆ ਕਿ ਤੁਹਾਨੂੰ ਜਿਹੜਾ ਆਰੰਭ ਹੈ ਉਹ ਪੱਕੇ ਤੌਰ ਤੇ ਮਾਤ ਭਾਸ਼ਾ ਤੋਂ ਕਰਨਾ ਚਾਹੀਦਾ।
ਕਿਉਂਕਿ ਦੋ ਸਾਲ ਪਹਿਲਾਂ ਇੱਕ ਬੜਾ ਵਿਵਾਦ ਖੜਾ ਹੋਇਆ ਸੀ ਪੰਜਾਬੀ ਹਿੰਦੀ ਨੂੰ ਲੈ ਕੇ, ਸੋ ਉਦੋਂ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਈਆਂ ਸੀ, ਪਰ ਜਿਹੜੇ ਵਿਦਵਾਨਾਂ ਦਾ ਇਹੀ ਮੰਨਣਾ ਸੀ ਕਿ ਸਾਨੂੰ ਮਾਤ ਭਾਸ਼ਾ 'ਚ ਪਰਪੱਕ ਹੋਣੇ ਚਾਹੀਦੇ ਨੇ ਬੱਚੇ, ਹੋਰਨਾਂ ਭਾਸ਼ਾਵਾਂ ਦਾ ਗਿਆਨ ਹੋਣਾ ਚਾਹੀਦਾ।
ਹਾਂ, ਦੂਜੀ ਜਿੱਦਾਂ ਇਹ ਹੈ ਕਿ ਜਿੱਦਾਂ ਹੁਣ ਸਾਨੂੰ ਆਪਾਂ ਕਈ ਵਾਰੀ ਸਾਨੂੰ ਕਹਿੰਦੇ ਵੀ ਸਾਨੂੰ ਅੰਗਰੇਜ਼ੀ ਤੋਂ ਅਸੀਂ ਖਤਰਾ, ਅਸੀਂ ਹਿੰਦੀ ਤੋਂ ਵੀ ਖਤਰਾ ਮਹਿਸੂਸ ਕਰਦੇ ਹਾਂ। ਉਹਦਾ ਕਾਰਨ ਕੀ ਹੈ ਕਿ ਜਿੱਦਾਂ ਹੁਣ ਮੈਂ ਬਹੁਤ ਅਖਬਾਰਾਂ ਪੜ੍ਹਦਾ, ਉਹਨਾਂ ਵਿੱਚ ਲਫ਼ਜ਼ ਆਇਆ ਹੋਊਗਾ ਤਬਾਹੀ ਦੇ ਕਗਾਰ ਤੇ ਪਹੁੰਚ ਗਿਆ, ਜਦਕਿ ਕਗਾਰ ਸਾਡਾ ਲਫ਼ਜ਼ ਨਹੀਂ ਹੈ, ਆਪਣਾ ਕਹਿੰਦਾ ਤਬਾਹੀ ਦੇ ਕੰਢੇ ਪਹੁੰਚ, ਹੈ ਨਾ।
ਹੂੰ ਕੰਢੇ ਤੇ। ਹੂੰ
ਜਾਂ ਇੱਕ ਹੋਰ ਲਫ਼ਜ਼ ਹੁੰਦਾ ਵੀ ਉਹਨਾਂ ਨੇ ਇਨਸਾਫ ਲਈ ਗੁਹਾਰ ਲਗਾਈ, ਗੁਹਾਰ ਸਾਡਾ ਲਫ਼ਜ਼ ਨਹੀਂ, ਸਾਡਾ ਪੁਕਾਰ ਆ ਕਿ ਉਹਨਾਂ ਨੇ ਪੁਕਾਰ ਕੀਤੀ।
ਹੂੰ ਪੁਕਾਰ ਲਾਈ,
ਤੇ ਇੱਕ ਲਫ਼ਜ਼ ਇੱਦਾਂ ਹੀ ਹੋਰ ਆ ਭਗਦੜ, ਮੈਂ ਕਿਹਾ ਭਗਦੜ ਵੀ ਉਹ ਸਾਡਾ ਹੈਗਾ ਭਾਜੜ, ਭਾਜੜ ਪੈ ਗਈ, ਹੈ ਨਾ।
ਭਗਦੜ, ਭੱਜ ਦੌੜ। ਹਾਂ ਹੂੰ
ਉਹ ਕਿਉਂ ਆ ਰਿਹਾ? ਕਿਉਂਕਿ ਜਿਹੜੀਆਂ ਖਬਰਾਂ ਨੇ ਉਹ ਜਿਹੜੀਆਂ ਏਜੰਸੀਆਂ ਨੇ ਉਹ ਜਾਂ ਹਿੰਦੀ 'ਚ ਜਾਂ ਅੰਗਰੇਜ਼ੀ, ਜਿਹੜੇ ਹਿੰਦੀ ਤੋਂ ਚੁੱਕਦੇ ਆ ਖਬਰ ਉਹ ਬਿਲਕੁਲ ਆਪਣੀ ਮਿਹਨਤ ਨਹੀਂ ਕਰਦੇ, ਉਹ ਹੀ ਲਫ਼ਜ਼ ਚੁੱਕ ਕੇ ਪੰਜਾਬੀ 'ਚ ਲੈ ਆਉਂਦੇ।
ਹੂੰ ਹੂੰ
ਸੋ ਇਸ ਇਹ ਵੀ ਇੱਕ ਖਤਰਾ ਹੈ ਕਿ ਜਿਹੜੀ ਅਸੀਂ ਆਪ ਮਿਹਨਤ ਨਹੀਂ ਕਰਦੇ, ਕਿ ਅਸੀਂ ਆਪਣਾ ਟੋਲ ਕੇ ਲਫ਼ਜ਼ ਲੱਭਣ ਦੀ ਕੋਸ਼ਿਸ਼ ਨਹੀਂ ਕਰਦੇ, ਤੋ ਅਸੀਂ ਇੱਕ ਆਸਾਨ ਆਰਾਮ ਪ੍ਰਸਤ ਹੋ ਜਾਂਦੇ ਹਾਂ ਕਿ ਸਾਨੂੰ ਇੱਕ ਸ਼ਬਦ ਮਿਲ ਗਿਆ, ਅਸੀਂ ਉਹਨੂੰ ਹੀ ਆਪਣੇ ਗੁਰਮੁਖੀ ਲਿਪੀ 'ਚ ਲਿਖ ਲਿਆ।
ਹੂੰ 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 ਹੂੰ
ਸੋ ਉੱਥੇ ਵੀ ਕਈ ਅਸੀਂ ਕਈ ਕੁਛ ਐਸਾ ਜਿਹੜਾ ਜਿਹੜੀ ਅਸੀਂ ਆਪਣੀ ਭਾਸ਼ਾ ਨੂੰ ਵਿਗਾੜਨ ਵਿੱਚ ਇੱਕ ਰੋਲ ਪਲੇ ਕਰਦੇ
patar ਸਾਹਿਬ, ਜਿਵੇਂ ਕਿਸਾਨੀ ਸੰਘਰਸ਼ ਦੇ ਦੌਰਾਨ ਤੁਸੀਂ ਵੀ ਰੋਸ ਵਜੋਂ ਆਪਣਾ ਸਨਮਾਨ ਹੈ ਜਿਹੜਾ ਉਹ ਵਾਪਸ ਕੀਤਾ, ਔਰ ਤੁਸੀਂ ਕਿਸਾਨਾਂ ਦੇ ਹੱਕ 'ਚ ਬਹੁਤ ਵਧੀਆ ਲਿਖਿਆ ਵੀ ਔਰ ਬਹੁਤ ਜ਼ਿਆਦਾ ਵਾਇਰਲ ਵੀ ਹੋਇਆ। ਜਦੋਂ ਕੋਈ ਵੀ ਸੰਘਰਸ਼ ਚੱਲਦਾ ਹੈ, ਕਿਤੇ ਵੀ ਚੱਲਦਾ ਹੋਵੇ, ਚਾਹੇ ਉਹ ਪੰਜਾਬ ਦੀ ਧਰਤੀ ਜਾਂ ਹਿੰਦੁਸਤਾਨ ਦੀ, ਉਦੋਂ ਸਾਹਿਤ ਦਾ ਬੜਾ ਵੱਡਾ ਰੋਲ ਹੁੰਦਾ ਹੈ, ਕਲਮਾਂ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਪਰ ਇਸ ਵਾਰੀ ਕਿਸਾਨਾਂ ਦੇ ਪੱਖ 'ਚ ਬਹੁਤ ਸਾਰੀਆਂ ਕਲਮਾਂ ਨਵੀਆਂ ਵੀ ਲਿਖਦੇ ਰਹੇ ਸਾਰੇ ਕੁਝ, ਪਰ ਜਿਸ ਪੱਧਰ 'ਤੇ ਸਾਹਿਤ ਲਿਖਿਆ ਜਾਣਾ ਚਾਹੀਦਾ ਸੀ ਜਾਂ ਜਿਹੜੇ ਵੱਡੇ ਲੇਖਕ ਨੇ, ਉਸ ਪੱਧਰ 'ਤੇ ਆ ਨਹੀਂ ਪਾਇਆ ਸਾਹਮਣੇ। ਇਹਦਾ ਕੀ ਕਾਰਨ ਸਮਝਦੇ ਹੋ ਤੁਸੀਂ?
ਹਾਂ। ਇਸ ਤਰ੍ਹਾਂ ਕੁਛ ਕੁਛ ਯਤਨ ਤਾਂ ਹੋਏ ਆ। ਪਿੱਛੇ ਇੱਕ ਕਿਤਾਬ ਵੀ ਆਈ ਜਿੱਥੇ ਉਹਨਾਂ ਨੇ ਕੋਈ ਲਗਭਗ ਪੰਜਾਹ ਸੱਠ ਕਵੀਆਂ ਦੀਆਂ ਕਵਿਤਾਵਾਂ ਇਕੱਠੀਆਂ ਕਰਕੇ ਇੱਕ ਕਿਤਾਬ ਕਿਸਾਨੀ ਵਾਲੀਆਂ ਦੋ ਕਿਤਾਬਾਂ ਇੱਦਾਂ ਦੀਆਂ ਆਈਆਂ ਜਿੱਥੇ ਉਹਨਾਂ ਨੇ ਉਹ ਉਸ ਚੀਜ਼ ਨੂੰ ਮਤਲਬ ਛਾਪਿਆ ਗਿਆ।
ਹੂੰ ਕਿਸਾਨੀ ਨਾਲ ਸੰਬੰਧਿਤ, ਹੂੰ ਹੂੰ ਹੂੰ
ਪਰ ਉਹ ਹੁੰਦਾ ਕਿ ਕਿਹੜੀਆਂ ਚੀਜ਼ਾਂ ਲੋਕਾਂ ਨੂੰ ਛੋਹ ਕੇ ਤੇ ਲੋਕਾਂ ਦੇ ਵਿੱਚ ਪ੍ਰਚਲਿਤ ਹੋ ਜਾਂਦੀਆਂ, ਉਹ ਵੀ ਇੱਕ ਗੱਲ ਹੁੰਦੀ ਹੈ।
ਹੂੰ ਹੂੰ
ਤੇ ਦੂਜੀ ਹੁੰਦੀ ਹੈ ਕਿ ਕਈ ਗੱਲਾਂ ਜਿੱਦਾਂ ਹੁਣ ਮਤਲਬ ਮੇਰੇ ਮਨ 'ਚ ਆ ਕਿ ਜਿਹੜੀ ਆਰਟੀਕਲ ਨੇ ਕਿ ਉਹਨੂੰ ਸਮਝਾਉਣ ਲਈ ਕਿ ਤਿੰਨ ਕਾਨੂੰਨ ਹੈ ਕੀ ਆ, ਹੈ ਨਾ, ਕਿ ਉਹ ਅਖਬਾਰਾਂ 'ਚ ਕੁਝ ਚੀਜ਼ਾਂ ਛਪੀਆਂ, ਹੈ ਨਾ, ਲੇਕਿਨ ਸਾਹਿਤ ਵਿੱਚ ਕੋਈ ਇੱਦਾਂ ਬਹੁਤਾ ਜ਼ਿਆਦਾ ਕੰਮ, ਤੁਹਾਡੀ ਗੱਲ ਸੀ ਹੈ ਕਿ ਇੱਦਾਂ ਦਾ ਬਹੁਤਾ ਜ਼ਿਆਦਾ ਕੰਮ ਨਹੀਂ ਹੋਇਆ ਕਿ ਜਿਹੜਾ ਕਿ ਜਿਹੜਾ ਸਾਹਿਤ ਫਿਰ ਲੋਕਾਂ 'ਚ ਜਾ ਕੇ ਲੋਕਾਂ ਨੂੰ ਉਹਨੇ ਮੁਤਾਸਰ ਕੀਤਾ ਹੋਵੇ ਔਰ ਲੋਕ ਉਸ ਉਸ ਸਾਹਿਤ ਕਰਕੇ ਉੱਧਰ ਜੁੜੇ ਹੋਣਗੇ, ਇੱਦਾਂ ਦਾ ਨਹੀਂ ਹੋਇਆ।
ਹੂੰ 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 ਨਵੀਂ ਪਨੀਰੀ ਸਾਹਿਤ ਨਾਲ ਕਿੰਨਾ ਕੁ ਜੁੜ ਰਹੀ ਹੈ?
ਤੇ ਨਵੀਂ ਪੀੜ੍ਹੀ ਕੋਲ ਅਸਲ 'ਚ ਬਹੁਤ ਹੋਰ ਦਿਸ਼ਾਵਾਂ ਨੇ ਜਾਣ ਲਈ, ਹੈ ਨਾ। ਮੰਨ ਲਓ ਜਿੱਦਾਂ ਹੁਣ ਤੁਹਾਡਾ ਮੋਬਾਈਲ ਜਾਂ ਇੰਟਰਨੈਟ ਹੈ, ਕਿੰਨੇ ਮਨੋਰੰਜਨ ਦੇ ਸਾਧਨ ਆ ਗਏ। ਸਾਡੇ ਵੇਲੇ ਸਾਨੂੰ ਕਿਤਾਬ ਇੱਕ ਮਿਲ ਜੇ ਅਤੇ ਅਸੀਂ ਕਹਿਣਾ ਸਾਨੂੰ ਸੁਰਗ ਮਿਲ ਗਿਆ ਵੀ ਹੁਣ ਦੋ ਦਿਨ ਮੈਂ ਇਹ ਨਾਵਲ ਪੜ੍ਹੂੰਗਾ ਅਤੇ ਕਿੰਨਾ। ਸੋ ਇੱਕ ਵਕਤ ਸਮੇਂ ਦਾ ਫਰਕ ਪੈ ਗਿਆ ਕਿ ਉਸ ਵੇਲੇ ਕਿੰਨੇ ਕੁ ਸਾਧਨ ਸੀਗੇ ਅਤੇ ਚਲੋ ਕਿੰਨਾ ਮਤਲਬ ਬੱਚਿਆਂ ਨੂੰ ਮਾਪਿਆਂ ਨਾਲ ਕਿੰਨਾ ਸਮਾਂ ਅਸੀਂ ਜਾਣੀ ਬਹੁਤੀ ਪੰਜਾਬੀ ਅਤੇ ਬਹੁਤੀ ਕਵਿਤਾ ਤਾਂ ਅਸੀਂ ਬੁਝਾਰਤਾਂ 'ਚੋਂ ਸਿੱਖ ਲਈ, ਬੁਝਾਰਤਾਂ ਜਾਂ ਬਾਤਾਂ 'ਚੋਂ। ਸ਼ਾਮ ਨੂੰ ਜਦੋਂ ਬਹਿਣਾ ਛੱਤਾਂ 'ਤੇ ਤਾਂ ਸਾਨੂੰ ਉਹ ਕਿਸੇ ਨੇ ਚੱਲ ਬਾਤ ਪਾ, ਬੁਝਾਰਤ ਪਾ, ਮੈਂ ਬੁੱਝੂੰਗਾ। ਸੋ ਇੱਕ ਤਾਂ ਉਹ ਬੁਝਾਰਤਾਂ ਆਪਣੇ ਆਪ 'ਚ ਬੜੀਆਂ ਕਾਵਿਕ ਹੁੰਦੀਆਂ ਸੀਗੀਆਂ। ਹੁਣ ਜਦੋਂ ਆਪਣੇ ਆਪ 'ਚ ਉਹ ਪੋਇਟਰੀ ਸੀ ਕਿ ਨੀਲੀ ਟੱਲੀ ਚੌਲ ਬੱਧੇ ਦਿਨੇ ਗਵਾਚੇ ਰਾਤੀਂ ਲੱਭੇ। ਹੁਣ ਇਹ ਕਿੰਨੀ ਕਮਾਲ ਦੀ ਗੱਲ ਹੈ ਵੀ ਤਾਰੇ ਆ, ਹੈ ਨਾ, ਵੀ ਉਹ ਬੱਧੇ ਹੋਏ ਸੀ, ਦਿਨੇ ਦਿਸਦੇ ਨਹੀਂਗੇ, ਰਾਤ ਨੂੰ ਦਿਨੇ ਗਵਾਚੇ ਰਾਤੀਂ ਲੱਭੇ। ਸੋ ਕਿੰਨੀ ਪੰਜਾਬੀ ਅਸੀਂ ਉਹਨਾਂ ਕਿੰਨੀ ਪੰਜਾਬੀ ਅਤੇ ਕਿੰਨੀ ਕਵਿਤਾ ਅਸੀਂ ਉੱਥੇ ਹੀ ਸਿੱਖ ਲਈ। ਹੁਣ ਜਿਹੜੇ ਉੱਦਾਂ ਦੇ ਉੱਦਾਂ ਦੇ ਮੌਕੇ ਜਾਣੀ ਮਾਪਿਆਂ ਨੂੰ ਨਹੀਂ ਮਿਲਦੇ, ਪਰ ਫਿਰ ਮੈਂ ਸਮਝਦਾ ਕਿ ਇੱਕ ਉਤੋਂ ਵੱਡੀ ਕਮਿਊਨਿਟੀ ਵੀ ਖੁੱਲ੍ਹ ਗਈ ਕਿ ਤੁਸੀਂ ਹਾਂ ਸੋਸ਼ਲ ਮੀਡੀਆ ਕਿ ਉਹਦੇ 'ਚ ਤੁਸੀਂ ਤੁਹਾਡਾ ਇੱਕ ਵੱਡਾ ਪਰਿਵਾਰ ਬਣ ਜਾਂਦਾ, ਹੈ ਨਾ, ਕਿ ਤੁਸੀਂ ਕਿਹਨੇ ਕਿਹਨਾਂ ਕਿੱਥੇ ਕਿੱਥੇ ਤੁਹਾਡੇ ਫਰੈਂਡਸ ਕੀ ਕੁਛ ਬਣ ਜਾਂਦਾ ਉਹ ਤੁਹਾਡੀ, ਔਰ ਇੱਕ ਕਾਫੀ ਜਾਣੀ ਸਮਝ ਲਓ ਕਿ ਉਹਦੇ ਵਿੱਚ ਐਕਸਚੇਂਜ ਸ਼ਬਦਾਂ ਦਾ, ਵਿਚਾਰਾਂ ਦਾ ਵਟਾਂਦਰਾ, ਭਾਵਾਂ ਦਾ ਵਟਾਂਦਰਾ ਵੀ ਆ, ਹੈ ਨਾ।
ਹੂੰ ਸੋਸ਼ਲ ਮੀਡੀਆ, ਆਦਾਨ ਪ੍ਰਦਾਨ।
ਪਰ ਉਸ ਗੱਲ ਨੇ ਥੋੜ੍ਹਾ ਜਿਹਾ ਸਹਿਜ ਜਿਹੜਾ ਉਹ ਖੋਹ ਲਿਆ ਕਿ ਕੁਝ ਕਾਹਲੀ ਕਾਹਲੀਪਨ ਆ ਗਿਆ, ਕਾਹਲਾਪਨ ਆ ਗਿਆ, ਜਿਹਦੇ ਕਰਕੇ ਮੈਂ ਸਮਝਦਾ ਕਿ ਉਹਦਾ ਉਹਦਾ ਨੁਕਸਾਨ ਥੋੜ੍ਹਾ ਹੁੰਦਾ ਕਿ ਜਿੱਦਾਂ ਅੱਗੇ ਸੀਗਾ ਕਿ ਇੱਕ ਆਪਾਂ ਤੁਸੀਂ ਲਿਖਦੇ ਹੋ, ਫਿਰ ਉਹਨੂੰ ਫਿਰ ਉਹਨੂੰ ਪੜ੍ਹਦੇ ਹੋ, ਫਿਰ ਕਿਸੇ ਨੂੰ ਸੁਣਾ ਕੇ ਦੇਖਦੇ ਹੋ। ਹੁਣ ਇਹ ਹੈ ਕਿ ਤੁਸੀਂ ਇੱਕ ਚੀਜ਼ ਪਾਈ, ਉਹਦੇ ਬਹੁਤ ਸਾਰੇ ਦਸ ਸੌ ਤੁਹਾਨੂੰ ਲਾਈਕਸ ਕਿੰਨੀਆਂ ਆ ਗਈਆਂ, ਤੁਸੀਂ ਕਿੰਨੇ ਬਸ ਗੱਲ ਬਣ ਗਈ, ਹੈ ਨਾ। ਕਿ ਅਸੀਂ ਸੀ ਕਵਿਤਾ ਭੇਜ ਕੇ ਇੱਕ ਫਿਰ ਉਡੀਕਣਾ ਰਸਾਲੇ ਤੋਂ ਚਿੱਠੀ ਆਊਗੀ ਵੀ ਮੈਂ ਛਾਪ ਰਿਹਾ ਕਿ ਨਹੀਂ ਛਾਪ ਰਿਹਾ, ਫਿਰ ਉਹ ਛਪਣੀ, ਫਿਰ ਕਿ ਇੱਕ ਤਬਦੀਲੀ ਆ।
ਤਾਂ ਪਰ ਮੈਂ ਸਮਝਦਾ ਕਿ ਜਿਹੜੇ ਜੋ ਵੀ ਕੋਈ ਚੀਜ਼ ਨਵੀਂ ਆਉਂਦੀ ਆ, ਉਹਦੇ ਕੁਛ ਗੁਣ ਔਗੁਣ ਹੁੰਦੇ ਹੀ ਆ।
Patar ਸਾਹਿਬ, ਜਿਸ ਤਰ੍ਹਾਂ ਤੁਸੀਂ ਗੀਤ ਵੀ ਲਿਖੇ, ਤੁਹਾਡਾ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ ਹੰਸਰਾਜ ਹੰਸਰਾ ਨੇ ਗਾਇਆ, ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਹੈ, ਦਿਲ ਹੀ ਉਦਾਸ ਹੈ ਜੀ ਬਾਕੀ ਸਭ ਖੈਰ ਹੈ। ਸੋ ਇਸ ਤਰ੍ਹਾਂ ਦਾ ਮਤਲਬ ਸਾਹਿਤ ਹੀ ਗੀਤਾਂ ਦੇ ਵਿੱਚ ਵੀ ਸੁਣਨ ਨੂੰ ਮਿਲਦਾ ਸੀ, ਪਰ ਹੁਣ ਦੀ ਗਾਇਕੀ ਤੇ ਹੁਣ ਦੀ ਜਿਹੜੀ ਗੀਤਕਾਰੀ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮਤ ਜਦੋਂ ਸਾਨੂੰ ਗਾਇਆ ਗਿਆ ਉਦੋਂ ਅਜੇ ਮਤਲਬ ਮੈਂ ਸਮਝਦਾ ਕਿ ਜਿਹੜਾ ਸੰਗੀਤ ਹੈ ਨਾ, ਬਿਜ਼ਨਸ ਨਹੀਂ ਸੀ ਇੱਦਾਂ ਬਣਿਆ, ਇੰਡਸਟਰੀ ਨਹੀਂ ਸੀ ਉਹਨੂੰ ਕਹਿੰਦੇ ਹੋ ਵੀ। ਹੁਣ ਇੱਕ ਤਰ੍ਹਾਂ ਇੱਕ ਬਹੁਤ ਵੱਡੇ ਵਪਾਰੀਆਂ ਦੇ ਹੱਥ ਉਹ ਚੀਜ਼ ਆ ਗਈ ਹੈ, ਜਿਹੜੇ ਬਹੁਤ ਪੈਸਾ ਖਰਚ ਕਰਦੇ ਆ ਅਤੇ ਬਹੁਤ ਹੀ ਪੈਸਾ ਕਮਾਉਣ ਦੀ ਉਹ ਤਵੱਕੋ ਕਰਦੇ ਆ, ਹੈ ਨਾ। ਕਿ ਜਿੱਦਾਂ ਆਪਾਂ ਜਦੋਂ ਹੁਣ ਅੱਗੇ ਅਸੀਂ ਕਹਿਣਾ ਵੀ ਤੁਸੀਂ ਕਿਉਂ ਨਹੀਂ ਗਾਉਂਦੇ, ਸਿੰਗਰਾਂ ਨੂੰ ਕਹਿਣਾ ਤੁਸੀਂ ਕਿਉਂ ਨਹੀਂ ਗਾਉਂਦੇ, ਉਹ ਕਹਿੰਦੇ ਜੇ ਅਸੀਂ ਜਾਈਏ ਵੀ ਤਿਆਰ ਕਰਕੇ ਵੀ ਆਹ ਗਾਣਾ, ਉਹ ਕਹਿੰਦੇ ਨਹੀਂ ਜੀ ਇਹ ਨਹੀਂ ਚੱਲਣਾ। ਕਿ ਉਹਦਾ ਉਹਦਾ ਫੈਸਲਾ ਵਪਾਰੀ ਕਰਦੇ ਆ, ਕਿ ਕਲਾਕਾਰ ਉਹ ਆਪ ਨਹੀਂ ਕਰਦੇ ਫੈਸਲਾ ਕਿ ਇਹ ਨਹੀਂ ਚੱਲੂਗਾ। ਚਲੋ ਕੁਝ ਲੋਕ ਆਪਣੇ ਜ਼ੋਰ ਨਾਲ ਅੱਗੇ ਆ ਗਏ, ਆਪਣੇ ਚਲੋ ਸਰਤਾਜ ਨੇ ਗਾਇਆ, ਹੈ ਨਾ, ਉਹਨੇ ਆਪਣੀ ਮਰਜ਼ੀ ਦਾ ਗਾਇਆ ਕਿ ਅਤੇ ਪਰ ਬਹੁਤਿਆਂ ਨੂੰ ਇਹ ਹੈ ਕਿ ਉਹ ਉਸ ਇੱਕ ਫਾਰਮੂਲੇ ਮਗਰ ਹੀ ਲੱਗ ਗਏ, ਹੈ ਨਾ, ਕਿ ਉਸ ਫਾਰਮੂਲੇ 'ਤੇ। ਔਰ ਦੂਜਾ ਕਿ ਗਲੈਮਰ ਬਹੁਤ ਜੁੜ ਗਿਆ ਉਸ ਚੀਜ਼ ਨਾਲ ਕਿ ਹੁਣ ਇਹ ਆ ਕਿ ਤੁਹਾਡੇ ਰਿਕਾਰਡਿੰਗ 'ਤੇ ਘੱਟ ਖਰਚ ਆਊਗਾ, ਵੀਡੀਓ 'ਤੇ ਅੱਜ ਵੱਧ ਆਊਗਾ, ਪਰ ਓਨਾ ਨਹੀਂ, ਪਰ ਜਿੰਨਾ ਐਡ 'ਤੇ ਖਰਚ ਆਊਗਾ ਕਿ ਉਹਨੂੰ ਪ੍ਰਚਲਿਤ ਕਰਨ 'ਤੇ, ਉਹ ਉਹਨਾਂ ਖਰਚ ਜ਼ਿਆਦਾ ਹੋਊਗਾ। ਕਿ ਸੋ ਇੰਨੇ ਉਹਨੂੰ ਮਤਲਬ ਟੀ ਵੀ 'ਤੇ ਜਾਂ ਤਿੰਨ ਚਾਰ ਵਾਰ ਨਾ ਆਵੇ, ਲੋਕ ਕਹਿੰਦੇ ਵੀ ਗੀਤ ਆਇਆ ਨਹੀਂ। ਹੁਣ ਕਈ ਗੀਤ ਤੁਹਾਨੂੰ ਯੂਟਿਊਬ 'ਤੇ ਅੱਛੇ ਮਿਲ ਜਾਣਗੇ, ਪਰ ਉਹ ਕਿਉਂਕਿ ਜੇ ਘਰੋਂ ਘਰੀ ਉਹ ਨਹੀਂ ਪੰਜ ਛੇ ਵਾਰੀ ਵੱਜੇ ਜਾਂ ਦਸ ਵਾਰੀ, ਜਿੰਨੇ ਵੱਧ ਪੈਸੇ ਖਰਚ ਕੇ ਤੁਸੀਂ ਵਜਾ ਲਿਆ, ਫਿਰ ਉਹ ਬੱਚਿਆਂ ਦੀ ਜ਼ੁਬਾਨ 'ਤੇ ਚੜ੍ਹ ਜਾਂਦੇ ਆ, ਉਹ ਕਹਿੰਦੇ ਆਹ ਬੜਾ ਗੀਤ ਬਹੁਤ ਸੋਹਣਾ।
ਤੁਹਾਡੀ ਨਜ਼ਰ 'ਚ ਜਿਹੜੇ ਅੱਜ ਦੇ ਜਿਹੜੇ ਸਿੰਗਰ ਹੈਗੇ ਆ, ਗਾਇਕ ਨੇ ਜਿਹੜੇ, ਉਹ ਕਿਹੜੇ ਆ ਜਿਹੜੇ ਆਪਣੀ ਲੀਹ ਤੇ ਤੁਰ ਰਹੇ ਆ, ਜਿਨ੍ਹਾਂ ਨੇ ਸਮਝੌਤਾ ਨਹੀਂ ਕੀਤਾ?
ਨਹੀਂ, ਮੈਂ ਦੇਖੋ ਜਿੱਦਾਂ ਆਪਣੇ ਵਾਰਿਸ ਭਰਾ ਨੇ, ਉਹ ਆਪਣੇ ਬਲਬੂਤੇ 'ਤੇ ਲੱਗੇ ਰਹੇ ਆ, ਹੈ ਨਾ। ਅਤੇ ਦੇਬੀ ਵੀ ਇੱਕ ਆਪਣੇ ਖਾਸ ਤਰ੍ਹਾਂ ਦਾ ਚੀਜ਼ ਉਹੀ,
ਹੂੰ ਦੇਬੀ ਮਖਸੂਸਪੁਰੀ ਜੀ ਜੀ।
ਹਾਂ, ਦੇਬੀ ਮਖਸੂਸਪੁਰੀ ਵੀ ਗਾਉਂਦਾ ਰਿਹਾ। ਅਤੇ ਚਲੋ ਇਹਨਾਂ ਨਵਿਆਂ ਜਿੱਦਾਂ ਹੁਣ ਮਤਲਬ ਕੰਵਰ ਵੀ ਆ, ਉਹਨੇ ਵੀ, ਹੈ ਨਾ, ਸਰਤਾਜ ਆਪਾਂ ਪਹਿਲਾਂ ਕਹਿ ਚੁੱਕੇ ਹਾਂ, ਹੈ ਨਾ। ਅਤੇ ਪਰ ਬਹੁਤ ਸਿੰਗਰਾਂ 'ਚ ਹੋਰ ਬਹੁਤ ਜ਼ਿਆਦਾ ਜਾਣੀ ਪ੍ਰਤਿਭਾ ਹੈ, ਜਿਹੜੀ ਪ੍ਰਤਿਭਾ ਕੰਮ ਨਹੀਂ ਆ ਰਹੀ, ਵੀ ਉਹ ਵੀ ਚਾਹੁਣ ਜੇ ਉੱਥੇ ਤਾਂ ਬਹੁਤ ਅੱਛਾ ਸਾਹਿਤ ਵੀ ਗਾ ਸਕਦੇ ਆ, ਪਰ ਉਹਨਾਂ ਦੀ ਸਮਝ ਲਓ ਕਿ ਵਪਾਰ ਜਾਂ ਉਹਨਾਂ ਦੀ ਆਪਣੀ ਲਾਲਸਾ ਕਿ ਅਸੀਂ ਬਹੁਤ ਪੈਸੇ ਕਮਾਈਏ, ਵੱਡੇ ਅਸੀਂ ਬਿਜ਼ਨਸ ਹਾਊਸ ਦੇ ਨਾਲ ਜੁੜੀਏ, ਉਹ ਚੀਜ਼ ਪੇਸ਼ ਨਹੀਂ ਜਾਂਦੇ।
ਹੂੰ ਅੱਛਾ ਡਾਕਟਰ ਸਾਹਿਬ, ਇੱਕ ਮੇਰਾ ਸਵਾਲ ਹੋਰ ਸੀ ਕਿ ਜਿਹੜਾ ਗੀਤਾਂ ਦੇ ਵਿੱਚ ਵੀ ਚਾਹੇ ਉਹ ਲੱਚਰਤਾ ਦੀ ਗੱਲ ਕਰੀਏ ਜਾਂ ਜਿਹੜਾ ਗਨ ਗੰਡਾਸਿਆਂ ਵਾਲਾ ਕਲਚਰ ਹੈ ਜਾਂ ਪੰਜਾਬ ਨੂੰ, ਪੰਜਾਬੀਆਂ ਨੂੰ ਗੈਂਗਸਟਰ ਬਣਾ ਕੇ ਪੇਸ਼ ਕੀਤਾ ਜਾਂਦਾ, ਇਹ ਸਾਡੀ ਭਾਸ਼ਾ ਲਈ ਜਾਂ ਸਾਡੀ ਕੌਮ ਲਈ ਜਾਂ ਸਾਡੇ ਸੱਭਿਆਚਾਰ ਲਈ ਕਿੰਨਾ ਕੁ ਵੱਡੀ ਚੁਣੌਤੀ ਹੈ?
ਹੂੰ ਦੇਖੋ, ਮਤਲਬ ਇੱਕ ਤਾਂ ਮੈਂ ਦੋ ਤਿੰਨ ਨਾਮ ਭੁੱਲ ਗਿਆ ਜਿਹੜੇ ਮਤਲਬ ਇੱਥੇ ਨਹੀਂ ਹੈਗੇ, ਜਿਵੇਂ ਦੀਦਾਰ ਪਰਦੇਸੀ ਹੈ ਨਾ, ਕਿ ਉਹਨੇ ਸ਼ੁਰੂ ਤੋਂ ਜਿਹੜਾ ਉਹ ਸਾਹਿਤ ਹੀ ਗਾਇਆ ਹੈ ਨਾ, ਉਪਕਾਰ ਨੇ ਵੀ ਇਸ ਤਰ੍ਹਾਂ ਹੀ ਕੀਤਾ, ਜ਼ੀਰਵੀ ਵੀ ਬਹੁਤ ਚਿਰ ਇੱਦਾਂ ਹੀ ਅੱਛਾ ਸਾਹਿਤ ਉਹ ਗਾਉਂਦਾ ਰਿਹਾ, ਗੁਰਦਾਸਪੁਰੀ ਹੈ ਨਾ, ਸੋ ਇੱਦਾਂ ਦੇ ਕੁਛ ਮੈਨੂੰ ਨਾਮ ਯਾਦ।
ਜੀ,
ਤਾਂ ਤੁਸੀਂ ਕਹਿ ਰਹੇ ਕਿ ਜਿਹੜੇ ਮਤਲਬ ਗੈਂਗਸਟਰ ਜਾਂ ਅਸ਼ਲੀਲਤਾ, ਮੈਂ ਇਹਦਾ ਸਮਝਦਾ ਕਿ ਜਿਹੜੀ ਕੁਝ ਚੀਜ਼ਾਂ ਨੇ, ਜੇ ਆਪਾਂ ਜਦੋਂ ਮਤਲਬ ਆਪਾਂ ਗੁਰਬਾਣੀ ਪੜ੍ਹਦੇ ਤਾਂ ਆਪਾਂ ਕਹਿੰਦੇ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬੰਦੇ ਨੂੰ ਬਚਣਾ ਹੈ ਨਾ, ਜਾਂ ਤੋਂ ਬਚਣਾ ਬਹੁਤ ਜ਼ਰੂਰੀ ਹੈ। ਅਤੇ ਕੁਛ ਲੋਕਾਂ ਦਾ ਇਹ ਹੈ ਕਿ ਉਹ ਜਿੱਦਾਂ ਹੁਣ ਮਤਲਬ ਵਿਕਣ ਦਾ ਵੀ ਢੰਗ ਇਹੀ ਆ ਕਿ ਅਸੀਂ ਕੁਛ ਜਿਹੜੀਆਂ ਅਸ਼ਲੀਲਤਾ ਵਾਲੀ ਲੈ ਕੇ ਆਉਂਦੇ ਹਾਂ ਹੈ ਨਾ, ਉਹਦੇ ਜਾਣੀ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ ਖਾਸ ਕਰਕੇ ਜਿਹੜਾ ਕਲਾ ਨਾਲ ਖਿੱਚਣਾ ਉਹ ਮੁਸ਼ਕਿਲ ਹੁੰਦਾ। ਮਤਲਬ ਉਹ ਕਲਾ ਨਾਲ ਖਿੱਚ ਸਕਦੇ ਹਾਂ, ਲੇਕਿਨ ਉਸ ਕਲਾ ਦੇ ਲੈਵਲ ਤੱਕ ਪਹੁੰਚਣਾ ਪਊਗਾ। ਪਰ ਇਹਨਾਂ ਗੱਲਾਂ ਨਾਲ ਸਿੱਖਣਾ, ਇਹਨਾਂ ਗੱਲਾਂ ਨਾਲ ਖਿੱਚਣਾ ਬਹੁਤ ਸੌਖਾ ਕਿ ਤੁਸੀਂ
ਪਰ ਇਹਨਾਂ ਕਾਰਨਾਂ ਕਰਕੇ ਚੁਣੌਤੀਆਂ ਹੈਗੀਆਂ ਸਾਨੂੰ,
ਮਤਲਬ ਚੁਣੌਤੀਆਂ ਤਾਂ ਡੈਫੀਨੇਟਲੀ ਆ ਕਿ ਜਦੋਂ ਅਸੀਂ ਕੋਈ ਚੀਜ਼ ਗਾਉਂਦੇ ਹਾਂ, ਆਪਾਂ ਕੋਈ ਚੀਜ਼ ਪੜ੍ਹਦੇ ਹਾਂ, ਕਿਤਾਬ ਅਸੀਂ ਪੜ੍ਹ ਰਹੇ ਹਾਂ, ਅਤੇ ਜੇ ਕੋਈ ਅਸੀਂ ਵਧੀਆ ਕਿਤਾਬ ਪੜ੍ਹਦੇ ਸਾਡਾ ਮਨ ਬਿਲਕੁਲ ਉੱਦਾਂ ਦਾ ਹੋ ਜਾਂਦਾ। ਜੇ ਅਸੀਂ ਕੋਈ ਹੋਰ ਕਿਤਾਬ ਪੜ੍ਹਦੇ ਸਾਡਾ ਮਨ, ਜਾਣੀ ਸ਼ਬਦ ਸਾਡੇ 'ਤੇ ਬਹੁਤ
ਅਸਰ ਪਾਉਂਦੇ।
ਸਾਡੇ ਮਨਾਂ, ਜਿਹੜਾ ਮਨ ਸਾਡਾ ਸ਼ਬਦਾਂ ਦਾ ਹੀ ਬਣਿਆ, ਮਤਲਬ ਸਾਨੂੰ ਜੋ ਸਮਝਾਇਆ ਗਿਆ ਮਾਪਿਆਂ ਵੱਲੋਂ, ਜੋ ਬੋਲਬਾਣੀ ਸੁਣੀ, ਜੋ ਉਹਨਾਂ ਸਾਡਾ ਇੱਕ ਮਨ ਬਣਦਾ। ਸਾਡੇ ਮਾ ਸਾਨੂੰ ਮਾਪੇ ਕਹਾਣੀਆਂ ਸੁਣਾਉਂਦੇ ਆ, ਸਾਖੀਆਂ ਸੁਣਾਉਂਦੇ, ਸਾਡਾ ਮਨ ਬਣਦਾ। ਸੋ ਉਹਨਾਂ ਗੱਲਾਂ ਦਾ ਬਹੁਤ ਪ੍ਰਭਾਵ ਪੈਂਦਾ।
ਅੱਛਾ ਡਾਕਟਰ ਸਾਹਿਬ, ਅਸੀਂ ਤੁਹਾਡੇ ਤੋਂ ਅੱਗੇ ਜਾਵਾਂਗੇ, ਪਰ ਜਾਂਦੇ ਜਾਂਦੇ ਤੁਹਾਡੀ ਇੱਕ ਪਸੰਦੀਦਾ ਕੋਈ ਵੀ ਕਵਿਤਾ ਦੇ ਕੁਝ ਬੋਲ ਜ਼ਰੂਰ ਸੁਣਨੇ ਚਾਹਾਂਗੇ, ਜਿਹੜਾ ਸਾਡੇ ਜਿਹੜੇ ਇਸ ਵੇਲੇ ਦੇਖ ਰਹੇ ਆ ਸਾਰਿਆਂ ਨੂੰ ਸੁਨੇਹਾ ਵੀ ਹੋਵੇ।
ਮੈਂ ਤੁਹਾਨੂੰ ਗਜ਼ਲ ਹੈ, ਇੱਕ ਸਾਦਾ ਜਿਹੀ ਗਜ਼ਲ ਹੈ ਕਿ ਕੀ ਹੈ ਤੇਰੇ ਸ਼ਹਿਰ ਵਿੱਚ ਮਸ਼ਹੂਰ ਹਾਂ, ਜੇ ਨਜ਼ਰ ਤੇਰੀ 'ਚ ਨਾ ਮਨਜ਼ੂਰ।
ਜੀ
ਉਹ ਮੈਂ ਤੁਹਾਨੂੰ ਤਰਨਮ 'ਚ ਦੋ ਚੀਜ਼ਾਂ ਪੜ੍ਹਦਾ।
ਜੀ।
ਕੀ ਹੈ ਤੇਰੇ ਸ਼ਹਿਰ ਵਿੱਚ ਮਸ਼ਹੂਰ ਹਾਂ, ਜੇ ਨਜ਼ਰ ਤੇਰੀ ਚ ਨਾ ਮਨਜ਼ੂਰ ਹਾਂ, ਜੇ ਨਜ਼ਰ ਤੇਰੀ ਚ ਨਾ ਮਨਜ਼ੂਰ ਹਾਂ। ਸੀਨੇ ਉਤਲੇ ਤਗਮਿਆਂ ਨੂੰ ਕੀ ਕਰਾਂ, ਸੀਨੇ ਉਤਲੇ ਤਗਮਿਆਂ ਨੂੰ ਕੀ ਕਰਾਂ, ਸੀਨੇ ਉਤਲੇ ਤਗਮਿਆਂ ਨੂੰ ਕੀ ਕਰਾਂ, ਸੀਨੇ ਵਿਚਲੇ ਨਗਮਿਆਂ ਤੋਂ ਦੂਰ ਹਾਂ, ਸੀਨੇ ਵਿਚਲੇ ਨਗਮਿਆਂ ਤੋਂ ਦੂਰ ਹਾਂ। ਮੇਰੇ ਸੀਨੇ ਵਿੱਚ ਹੀ ਹੈ ਸੂਲੀ ਮੇਰੀ, ਮੇਰੇ ਸੀਨੇ ਵਿੱਚ ਹੀ ਹੈ ਸੂਲੀ ਮੇਰੀ, ਮੇਰੇ ਸੀਨੇ ਵਿੱਚ ਹੀ ਹੈ ਸੂਲੀ ਮੇਰੀ, ਮੈਂ ਵੀ ਆਪਣੀ ਕਿਸਮ ਦਾ ਮਨਸੂਰ ਹਾਂ, ਮੈਂ ਵੀ ਆਪਣੀ ਕਿਸਮ ਦਾ ਮਨਸੂਰ ਹਾਂ। ਔਰ ਇੱਕ ਸ਼ੇਰ ਦਾ ਸੀਗਾ, ਇਹ 'ਚ ਲਫ਼ਜ਼ ਇੱਕ ਆਉਂਦਾ ਮਸ਼ਕੂਰ, ਨਵੇਂ ਬੱਚਿਆਂ ਨੂੰ ਸ਼ਾਇਦ ਨਾ ਪਤਾ, ਮਸ਼ਕੂਰ ਦਾ ਮਤਲਬ ਹੈ ਧੰਨਵਾਦੀ ਹੋਣਾ, ਹੈ ਨਾ। ਸੋ ਜ਼ਹਿਰ ਮੇਰਾ ਪੀ ਕੇ ਨੀਲੇ ਹੋ ਗਏ, ਜ਼ਹਿਰ ਮੇਰਾ ਪੀ ਕੇ ਨੀਲੇ ਹੋ ਗਏ, ਜ਼ਹਿਰ ਮੇਰਾ ਪੀ ਕੇ ਨੀਲੇ ਹੋ ਗਏ, ਕਾਗਜ਼ਾਂ ਦਾ ਮੈਂ ਬਹੁਤ ਮਸ਼ਕੂਰ ਹਾਂ, ਕਾਗਜ਼ਾਂ ਦਾ ਮੈਂ ਬਹੁਤ ਮਸ਼ਕੂਰ ਹਾਂ। ਔਰ ਮਕਤਾ ਇਹਦਾ ਜਿਹਨਾਂ ਗਜ਼ਲ ਖਤਮ ਹੁੰਦੀ ਹੈ। ਕੱਲ੍ਹ ਪਾਤਰ ਨੂੰ ਕਿਹਾ ਸੁਰਜੀਤ ਨੇ, ਕੱਲ੍ਹ ਪਾਤਰ ਨੂੰ ਕਿਹਾ ਸੁਰਜੀਤ ਨੇ, ਕੱਲ੍ਹ ਪਾਤਰ ਨੂੰ ਕਿਹਾ ਸੁਰਜੀਤ ਨੇ, ਤੂੰ ਤੇ ਮੈਂ ਵੀ ਇੱਕ ਦੂਏ ਤੋਂ ਦੂਰ ਹਾਂ, ਕੀ ਹੈ ਤੇਰੇ ਸ਼ਹਿਰ ਵਿੱਚ ਮਸ਼ਹੂਰ ਹਾਂ, ਜੇ ਨਜ਼ਰ ਤੇਰੀ ਚ ਨਾ ਮਨਜ਼ੂਰ।
ਬਹੁਤ ਖੂਬ, ਬਹੁਤ ਖੂਬ। ਪਾਤਰ ਸਾਹਿਬ, ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸਾਰੇ ਸੁਣਨ ਦੇਖਣ ਵਾਲਿਆਂ ਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ ਨਮਸਕਾਰ ਤੇ ਪਿਆਰ।